ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੀ ਫਸਲ ਕਿਸਾਨ ਵੀਰੋ ਪਕਾ ਜਾ ਰਹੀ ਹੈ ਅਤੇ ਤਾਪਮਾਨ ਵੀ ਜਿਹੜਾ ਹੈਗਾ ਦਿਨੋਂ ਦਿਨ ਉੱਪਰ ਵੱਲ ਨੂੰ ਜਾ ਰਿਹਾ, ਕਿਉਂਕਿ ਮਾਰਚ ਐਂਡ ਵੱਲ ਨੂੰ ਆਪਾਂ ਵੱਧ ਰਹੇ ਹਾਂ। ਟੈਂਪਰੇਚਰ ਜਿਹੜਾ ਹੈਗਾ, ਅੱਜ ਦਾ ਤਾਪਮਾਨ ਸੀਗਾ ਲਗਭਗ 25-26 'ਤੇ ਗਿਆ ਮੈਕਸੀਮਮ ਅਤੇ ਸੋਰੀ 31 ਡਿਗਰੀ ਤੱਕ ਚਲਿਆ ਗਿਆ ਅਤੇ ਰਾਤ ਦਾ ਤਾਪਮਾਨ ਆ ਜਿਹੜਾ ਉਹ 18-20 ਦੇ ਦਰਮਿਆਨ ਹੈ ਅਤੇ ਅਗਲੇ ਹਫਤੇ ਤੱਕ 5-7 ਦਿਨਾਂ ਦੇ ਵਿੱਚ ਜਿਹੜਾ ਦਿਨ ਦਾ ਤਾਪਮਾਨ ਉਹ 36-37 ਤੱਕ ਪਹੁੰਚੂਗਾ ਅਤੇ ਰਾਤ ਦਾ ਤਾਪਮਾਨ ਆ ਜਿਹੜਾ 22-23 ਤੱਕ ਪਹੁੰਚੂਗਾ, ਜਿਹੜਾ ਮੀਨ ਟੈਂਪਰੇਚਰ 25 ਨੂੰ ਕ੍ਰੋਸ ਕਰ ਜੂਗਾ। ਜੇ ਆਪਾਂ ਕਿਸਮ ਦੀ ਗੱਲ ਕਰੀਏ, ਕਿਉਂਕਿ ਕਿਸਮਾਂ ਦਾ ਕੰਪੈਰੀਜ਼ਨ ਬੜਾ ਜ਼ਰੂਰੀ ਆ ਅਤੇ ਉਹਦੇ ਵਿੱਚੋਂ ਆਪਣਾ ਘਰ ਦਾ ਬੀਜ, ਇਹਦੇ ਬਾਰੇ ਮੈਂ ਵੀਡੀਓ ਵੀ ਪਾਈ ਸੀ ਕਿ ਘਰ ਦਾ ਬੀਜ ਜ਼ਰੂਰ ਰੱਖਿਆ ਜਾਏ, ਜਿਹਦੇ ਵਿੱਚੋਂ ਬੂਟੇ ਤੁਸੀਂ ਬਿਮਾਰੀ ਵਾਲੇ, ਨਦੀਨਾਂ ਵਾਲੇ, ਹੋਰ ਕਿਸਮ ਦੇ ਬੂਟੇ ਕੱਢ ਕੇ ਉਹਨੂੰ ਅੱਡ ਵੱਢ ਕੇ ਅੱਡ ਆਪਾਂ ਥਰੈਸ਼ਿੰਗ ਕਰਨੀ, ਫਿਰ ਉਹਨੂੰ ਸੁਕਾ ਕੇ ਜਿਹੜਾ ਬੀਜ ਨੂੰ ਆਪਾਂ ਸਟੋਰ ਕਰਨਾ। ਜਿਹੜੀ ਕਿਸਮ ਦੀ ਗੱਲ ਕਰੀਏ, ਕਿਸਮ ਬਾਰੇ ਮੈਂ ਜਿਹੜੀਆਂ DBW ਕਿਸਮਾਂ ਨੇ ਜਾਂ PBW 826 ਵਗੈਰਾ ਹੈਗੇ, 327, DBW 327, 70 71 72, ਨਾਲ ਨਾਲ ਜਿਹੜੇ ਕਿਸਾਨ ਵੀਰ ਕਲਿੱਪ ਭੇਜਦੇ ਆ ਉਹ ਵੀ ਆਪਾਂ ਅਪਲੋਡ ਕਰ ਰਹੇ ਹਾਂ। ਜੋ ਕੰਪੈਰੀਜ਼ਨ ਹੈਗਾ, ਕਿਸਾਨ ਵੀਰਾਂ ਦਾ ਵੀ ਫੀਡਬੈਕ ਬਹੁਤ ਸੋਹਣਾ ਆ ਰਿਹਾ ਹੈ। ਕਣਕਾਂ ਸਾਰੀਆਂ ਕਿਸਮਾਂ ਹੀ ਵਧੀਆ ਨੇ, ਆਪਾਂ ਕਿਸੇ ਨੂੰ ਮਾੜੀ ਨਹੀਂ ਕਹਿ ਸਕਦੇ, ਪਰ ਉਹਦੇ ਵਿੱਚ ਜਿਹੜੀ ਪਰਫੋਰਮੈਂਸ ਵਾਈਜ਼ ਖੇਤਾਂ ਦੇ ਵਿੱਚ ਪ੍ਰਦਰਸ਼ਨ ਬਾਰੇ ਜੇ ਮੈਂ ਗੱਲ ਕਰਾਂ, ਪਹਿਲਾਂ ਮੈਂ ਵੀਡੀਓ ਤੁਹਾਡੇ ਨਾਲ 15-20 ਦਿਨ ਪਹਿਲਾਂ, ਮਹੀਨਾ ਪਹਿਲਾਂ ਵੀ ਪਾਈ, ਉਦੋਂ ਪਹਿਲਾਂ ਵੀ 2-3 ਵਾਰੀ ਮੈਂ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਮੈਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕੀਤੀ ਸੀ ਕਿ ਜਿਹੜੀ ਪਰਫੋਰਮੈਂਸ ਹੈ ਕਿਸਮਾਂ ਦੀ, ਜਿਹੜੀ PBW 826, ਜਿਵੇਂ PAU Ludhiana ਤੋਂ ਕਿਸਾਨ ਵੀਰਾਂ ਨੇ ਬੀਜ ਲਿਆਂਦਾ, ਬਹੁਤ ਵਧੀਆ ਪਰਫੋਰਮ ਕਰ ਰਹੀ ਹੈ। DBW 187 ਹਰ ਵਾਰ ਦੀ ਤਰ੍ਹਾਂ DBW 187 ਸ਼ਾਨਦਾਰ ਰਹੂਗੀ, ਝਾੜ ਵੀ ਸ਼ਾਨਦਾਰ ਰਹੂਗਾ। DBW 303 ਬਾਰੇ ਪਿਛਲੇ ਅਤੇ ਉਦੋਂ ਪਿਛਲੇ ਸਾਲ ਕਈ ਕਿਸਾਨ ਵੀਰਾਂ ਦਾ ਫੀਡਬੈਕ ਜਿਹੜਾ ਮਾੜਾ ਮਿਲਿਆ ਸੀ ਵੀ 303 ਸਾਡੇ ਜੀ ਪਰਫੋਰਮ ਨਹੀਂ ਕਰ ਰਹੀ। ਉਹਦੇ ਬਾਰੇ ਮੈਂ ਕਿਹਾ ਸੀ ਕਿ ਆਪਾਂ ਬੀਜ ਸੋਧ ਤੋਂ ਲੈ ਕੇ ਬੀਜ ਦੀ ਸਹੀ ਮਾਤਰਾ, ਸਮੇਂ ਸਿਰ ਸਹੀ ਮਾਤਰਾ ਦੇ ਵਿੱਚ ਖਾਦਾਂ ਅਤੇ ਸਪਰੇਆਂ। 303 ਬਾਰੇ ਵੀ ਬਹੁਤ ਵਧੀਆ ਫੀਡਬੈਕ ਆ ਰਿਹਾ। 222 ਵੀ ਪੂਰੀ ਵਧੀਆ ਜਿਹੜੀ ਪ੍ਰਦਰਸ਼ਨ ਕਰ ਰਹੀ ਹੈ। ਇਹਨਾਂ ਦੇ ਵਿੱਚ ਝਾੜ ਦੇ ਵਿੱਚ ਦੇਖੋ ਵੀ ਕਿਹੜੇ ਜਿਹੜੀ ਹੈਗੀ ਆ ਟੋਪ 'ਤੇ ਰਹੂਗੀ ਕਿਸਮ। ਸਾਰੀਆਂ ਹੀ ਕਿਸਮਾਂ ਵਧੀਆ। PBW 826, PBW 766 ਸੁਨਹਿਰੀ ਕਿਸਮ ਬੜੀ ਸ਼ਾਨਦਾਰ ਹੈ। ਆਹ ਜਿਹੜੀ ਕਲਿੱਪ ਤੁਹਾਨੂੰ ਮੈਂ ਦਿਖਾ ਰਿਹਾ ਸਾਰੀ 826 ਹੈ ਅਤੇ ਲਾਸਟ 'ਤੇ 10-15 ਸਕਿੰਟ ਦੀ ਜਿਹੜੀ 766 ਸੁਨਹਿਰੀ ਕਿਸਮ ਦੀ ਕਲਿੱਪ ਹੈ, ਇਹਦੇ ਵਿੱਚ ਜਿਹੜਾ ਤੁਸੀਂ ਫੀਲਡ ਦੇਖ ਰਹੇ ਆ। ਅਤੇ PBW 869, PBW ਜਿਹੜੀ 803 ਜਿੰਨਾ ਜਿੰਨਾ ਕਿਸਾਨ ਵੀਰਾਂ ਨੇ ਲਾਈ ਆ, 869 ਵੀ ਜਿੱਥੇ ਹੈਪੀ ਸੀਡਰ 'ਚ ਕਿਸਾਨ ਵੀਰਾਂ ਨੇ ਬਿਜਾਈ ਕੀਤੀ ਹੈ, ਜਾਂ ਕਿਉਂਕਿ ਸਪੈਸ਼ਲੀ ਜਿਹੜੀ ਹੈਗੀ ਜਿੱਥੇ ਪਰਾਲੀ ਆਪਾਂ ਖੇਤ 'ਚ ਸਾਂਭ ਕੇ ਬਿਜਾਈ ਕਰਨੀ, ਉਹਦੇ ਵਾਸਤੇ PBW 869 ਕਿਸਮ ਦਿੱਤੀ ਗਈ ਸੀ, ਬਹੁਤ ਵਧੀਆ ਪਰਫੋਰਮ ਕਰ ਰਹੀ ਹੈ। 766, HD 2967, HD 3086, ਇਹ ਤਾਂ ਪੁਰਾਣੀਆਂ ਕਿਸਮਾਂ ਨੇ ਚਲੋ। ਅਤੇ PBW ਜਿਹੜੀਆਂ ਨਵੀਂ ਸੀਰੀਜ਼ ਤੋਂ 371 ਦੀ ਵੀ ਬਹੁਤ ਵਧੀਆ ਪਰਫੋਰਮੈਂਸ ਆ ਰਹੀ ਹੈ ਅਤੇ PBW 826, ਇਹ ਕਿਸਮਾਂ ਦਾ ਬੀਜ ਰੱਖਣ ਦੀ ਕੋਸ਼ਿਸ਼ ਕਰਿਆ ਜੇ।
ਇਹ ਤੋਂ ਬਿਨਾਂ 187, 222, 303। 187 ਹਰ ਵਾਰ ਦੀ ਤਰ੍ਹਾਂ ਜਿਹੜਾ ਉਹਦਾ ਲੱਗਦਾ ਕਿ ਟੌਪ ਤੱਕ, ਟੌਪ ਵਾਲੇ ਜਿਹੜੇ ਝਾੜ ਨੇ, ਜਿਵੇਂ ਆਪਾਂ 65 68 ਮਣ ਦੀ ਗੱਲ ਕਰੀਏ, 70 ਮਣ ਦੀ ਗੱਲ ਕਰੀਏ, ਜਿਹੜਾ ਕਿ 25 ਕੁਇੰਟਲ ਤੋਂ ਉੱਪਰ ਉੱਪਰ, ਤਾਂ ਬਹੁਤ ਵਧੀਆ ਆਸਾਰ ਆ। ਬਾਕੀ ਵਾਹਿਗੁਰੂ ਜੀ ਮਿਹਰ ਕਰਨ, ਸਮੇਂ ਸਿਰ ਪਾਣੀ ਦਿਓ ਅਤੇ ਜਿੱਥੇ ਕਿਤੇ ਸਪਰੇਅ NPK ਦੀ 045 ਦੀ ਦੂਜੀ ਸਪਰੇਅ ਜਿਹੜੀ ਮਿਲਕ ਸਟੇਟ ਦੁੱਧ ਦੇ 'ਤੇ ਰਹਿੰਦੀ ਉਹ ਕਰ ਦਿਓ। ਪਾਣੀ ਵੱਲੋਂ ਆਪਾਂ ਘੋਲ ਨਹੀਂ ਕਰਨੀ, ਪਾਣੀ ਸਹੀ ਸਮੇਂ 'ਤੇ ਜ਼ਰੂਰ ਲਾਉਣਾ। ਬਿਮਾਰੀ ਵਾਲੇ ਕੀੜੇ ਮਕੌੜੇ ਵੱਲੋਂ ਪੂਰੀ ਬਚਤ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।